ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਹ ਘਰ ਮੇਨ ਰੋਡ ਤੇ ਹੈ। ਆਹ ਦੇਖੋ ਜੀ, ਆਹ ਮੇਨ ਰੋਡ ਜਾ ਰਹੀ ਹੈ, ਚੁਰਸਤਾ ਪੈਂਦਾ ਜੀ ਪੂਰਾ। ਘਰ ਦੇ ਤੁਸੀਂ ਅੰਦਰ ਦੁਕਾਨ ਵੀ ਕਰ ਸਕਦੇ ਹੋ। ਆਹ ਜੀ ਸਾਰੀ ਫਰੰਟ ਦੇਖ ਲਓ ਪਹਿਲਾਂ ਘਰ ਦੀ, ਪਲਸਤਰ ਸਾਰਾ ਹੋਇਆ ਫਰੰਟ ਤੇ। ਇਹ ਘਰ ਦੋ ਮੰਜ਼ਲ ਬਣਿਆ ਹੋਇਆ ਜੀ। ਐਂਟਰੀ ਤੇ ਇੱਕ ਸਾਈਡ ਤੇ ਵਾਸ਼ਰੂਮ ਬਣਿਆ ਹੋਇਆ, ਉਹਦੇ ਬੈਕ ਸਾਈਡ ਤੇ ਕਿਚਨ ਬਣਾਈ ਹੋਈ ਹੈ ਜੀ। ਕਿਚਨ ਦੇ ਨਾਲ ਹੀ ਇੱਕ ਕਮਰਾ ਬਣਿਆ ਹੋਇਆ। ਮਾਲਕਾਂ ਦਾ ਨੰਬਰ 90414 82438 ਹੈ ਜੀ। ਘਰ ਦੀ ਡਿਮਾਂਡ ਮਾਲਕਾਂ ਨੇ 7.5 ਲੱਖ ਰੁਪਏ ਰੱਖੀ ਹੈ, ਬਾਕੀ ਮੌਕੇ ਤੇ ਰੇਟ ਘੱਟ ਵੱਧ ਹੋ ਜਾਏਗਾ। ਮਾਲਕ ਬਾਹਰ ਰਹਿੰਦੇ ਨੇ, ਇਸ ਲਈ ਇਹ ਘਰ ਵੇਚ ਰਹੇ ਨੇ। ਘਰ ਕਿਰਾਏ 'ਤੇ ਦਿੱਤਾ ਉਹਨਾਂ ਨੇ। 5 ਤੋਂ 6 ਹਜ਼ਾਰ ਰੁਪਇਆ ਘਰ ਚੋਂ ਕਿਰਾਇਆ ਵੀ ਆਉਂਦਾ ਜੀ। ਐਡਰੈਸ ਤੁਸੀਂ ਨੋਟ ਕਰ ਲਓ ਘਰ ਦਾ। ਇਹ ਜੀ ਲੁਧਿਆਣਾ ਵਿੱਚ ਚੰਡੀਗੜ੍ਹ ਰੋਡ ਤੇ ਬਣਿਆ ਹੋਇਆ, ਭੋਲਾਪੁਰ ਅੱਡੇ ਤੋਂ 1 ਕਿਲੋਮੀਟਰ ਦੂਰੀ ਤੇ ਬਣਿਆ ਹੋਇਆ ਜੀ। ਇਹ ਘਰ ਦੀ ਜਗ੍ਹਾ 37 ਗੱਜ ਹੈ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਆਹ ਜੀ ਦੂਜੀ ਮੰਜ਼ਿਲ ਬਣੀ ਹੋਈ ਹੈ। ਦੂਜੀ ਮੰਜ਼ਿਲ ਤੇ ਇੱਕ ਕਮਰਾ, ਇੱਕ ਕਿਚਨ ਅਤੇ ਇੱਕ ਵਾਸ਼ਰੂਮ ਬਣਿਆ ਹੋਇਆ। ਨੀਚੇ ਪੂਰਾ ਪੋਰਸ਼ਨ ਬਣਿਆ ਹੈ, ਉੱਪਰ ਪੂਰਾ ਪੋਰਸ਼ਨ ਬਣਿਆ ਹੈ ਜੀ। ਦੋਨੋਂ ਪੋਰਸ਼ਨ ਕਿਰਾਏ ਤੇ ਦਿੱਤੇ ਹੋਏ ਨੇ ਮਾਲਕਾਂ ਨੇ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।